ਭਾਰਤੀ ਫੌਜਾਂ ਲਈ ਬਾਰਡਰ ਤੇ ਵਰਦਾਨ ਬਣਿਆ ਚਮਤਕਾਰੀ ਗੁਰੂ ਘਰ। ਗੋਲਾ ਬਰੂਦ ਤਾਂ ਦੂਰ, ਗੁਰੂ ਘਰ ਵੱਲ ਤੱਕਣ ਤੇ ਵੀ ਮਿਲਦੀ ਹੈ ਸਜ਼ਾ। ਥਰ ਥਰ ਕੰਬਦੇ ਨੇ ਪਾਕਿਸਤਾਨੀ ਸੈਨਿਕ।
ਇੱਥੇ ਆਰਮੀ ਨੇ ਹੁਣੇ ਆ ਜਾਣਾ, ਆਰਮੀ ਤੇ ਬੀਐਸਐਫ ਨੇ।
ਠੀਕ ਹੈ ਜੀ।
ਉਹ ਗੁਰਦੁਆਰੇ ਦੇ ਘੇਰੇ ਘੇਰੇ ਉਹਨਾਂ ਦੇ ਨਾਕੇ ਲੱਗ ਜਾਂਦੇ।
ਕੁਝ ਸਮੇਂ ਨੂੰ ਉਹਨਾਂ ਨੇ ਨਮਾਜ਼ ਗੁਜ਼ਾਰਨੀ ਆਪਣੀ ਜਿਹੜੀ ਉਹ ਪੜ੍ਹਦੇ ਆ, ਉਹ ਆਵਾਜ਼ ਉਸ ਸਮੇਂ ਫਿਰ ਇੱਥੇ ਪੂਰੀ ਆਵੇਗੀ।
ਇਹ ਪਿੰਡ ਵਾਂ ਤਾਰਾ ਸਿੰਘ, ਇਹਦਾ ਜ਼ਿਲ੍ਹਾ ਹੈ ਤਰਨਤਾਰਨ।
ਠੀਕ ਹੈ ਜੀ।
ਅੰਮ੍ਰਿਤਸਰ ਜਿਹਨੂੰ ਬੋਲਿਆ ਜਾਂਦਾ ਹੈ।
ਠੀਕ ਹੈ ਜੀ।
ਅੰਮ੍ਰਿਤਸਰ ਤਰਨਤਾਰਨ। ਇਹ ਪਿੰਡ ਵਾਂ ਜਿਹਨੂੰ ਡੱਲ ਵਾਂ ਕਰਕੇ ਕਿਹਾ ਜਾਂਦਾ। ਬਾਰਡਰ ਦੇ ਉੱਤੇ ਬਿਲਕੁਲ ਨਸ਼ਕੇ ਦੇ ਵਿੱਚ ਆ ਹੈ।
ਠੀਕ ਹੈ ਜੀ।
ਇੱਥੇ ਆਰਮੀ ਰਹਿੰਦੀ, ਬੀਐਸਐਫ ਰਹਿੰਦੀ ਆ।
ਠੀਕ ਹੈ ਜੀ।
ਤੇ ਇਹ ਬਾਰਡਰ ਦੇ ਉੱਤੇ ਗੁਰਦੁਆਰਾ।
ਸਭ ਤੋਂ ਪਹਿਲਾਂ ਸਮੂਹ ਹੀ ਨਗਰ ਨਿਵਾਸੀ ਸੰਗਤਾਂ, ਇਲਾਕਾ ਨਿਵਾਸੀ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਗੁਰੂ ਘਰ ਦੇ ਸੇਵਕਾਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਗਲਾਂ ਦੀ ਭਾਰੀ ਫੋਰਸ ਇਸ ਸਥਾਨ ਤੇ ਹਮਲਾ ਕਰਨ ਵਾਸਤੇ ਪੁੱਜੀ। ਉਸ ਸਮੇਂ ਜਦੋਂ ਸਿੰਘਾਂ ਵੱਲੋਂ ਇਹਨਾਂ ਦੇ ਨਾਲ ਯੁੱਧ ਕੀਤਾ ਗਿਆ, ਉਸ ਸਥਾਨ ਵਿੱਚ ਉਸ ਜਗ੍ਹਾ ਤੇ ਜਦੋਂ ਯੁੱਧ ਹੁੰਦਾ ਏ, ਇਹ ਜਗ੍ਹਾ ਉਸ ਯੁੱਧ ਦੀ ਇਬਾਦਤ ਭਾਵ ਇੱਥੇ ਸ਼ਹੀਦੀਆਂ ਸਿੰਘਾਂ ਨੇ ਪ੍ਰਾਪਤ ਕੀਤੀਆਂ। ਇਹ ਗੁਰਦੁਆਰਾ ਸਾਹਿਬ ਟਾਹਲੀ ਸਾਹਿਬ ਹੈ। ਸੋ ਇਹ ਗੁਰਦੁਆਰਾ ਸਾਹਿਬ ਦੀ ਖੋਜ ਉਸ ਸਮੇਂ ਹੋਈ। ਇਸ ਸਥਾਨ ਦੇ ਉੱਤੇ ਬਹੁਤ ਟਾਹਲੀਆਂ ਹੁੰਦੀਆਂ ਸਨ। ਜਿਸ ਸਮੇਂ ਸਾਹਮਣੇ ਬਾਰਡਰ ਦੇ ਏਰੀਏ ਦੇ ਬੀਐਸਐਫ ਬਾਰਡਰ ਸਿਕਿਉਰਿਟੀ ਫੋਰਸ ਜੋ ਭਾਵ ਸੇਵਾ ਕਰਦੀ ਹੈ, ਬਾਰਡਰ ਦੀ ਰੱਖਿਆ ਕਰਦੀ ਹੈ, ਉਹਨਾਂ ਨੇ ਇੱਥੇ ਟਾਹਲੀਆਂ ਛਾਂਗਣੀਆਂ ਬਾਲਣ ਵਾਸਤੇ। ਤੇ ਇੱਕ ਵਾਰ ਜਦੋਂ ਉਹਨਾਂ ਨੇ ਟਾਹਲੀ ਛਾਂਗੀ ਤੇ ਉਹ ਟਾਹਲੀ ਦੇ ਉੱਪਰੋਂ ਡਿੱਗ ਪਏ। ਜਦੋਂ ਡਿੱਗੇ ਤਾਂ ਸੱਟ ਲੱਗੀ, ਉਹਨਾਂ ਨੂੰ ਪਤਾ ਲੱਗਾ ਕਿ ਉਹ ਦਵਾਈ ਲੈਣ ਵਾਸਤੇ, ਇਲਾਜ ਕਰਾਉਣ ਵਾਸਤੇ ਬਹੁਤ ਦੂਰ ਦੂਰ ਤੱਕ ਉਹਨਾਂ ਨੇ ਇਲਾਜ ਕਰਵਾਇਆ, ਪਰ ਉਹਨਾਂ ਨੂੰ ਇਲਾਜ ਦਾ ਕੋਈ ਸਾਧਨ ਨਾ ਮਿਲਿਆ। ਆਖਰ ਨੂੰ ਫਿਰ ਇਸ ਸਥਾਨ ਤੇ ਪੁੱਜੇ। ਇੱਥੇ ਆਣ ਕਰਕੇ ਉਹਨਾਂ ਨੇ ਬੇਨਤੀ ਕੀਤੀ ਤੇ ਫਿਰ ਉਹਨਾਂ ਨੇ ਜਦੋਂ ਬੇਨਤੀ ਕੀਤੀ ਤੇ ਸ਼ਹੀਦਾਂ ਸਿੰਘਾਂ ਨੇ ਬੇਨਤੀ ਪ੍ਰਵਾਨ ਕੀਤੀ ਤੇ ਉਹਨਾਂ ਨੂੰ ਤੰਦਰੁਸਤੀ ਬਖਸ਼ੀ। ਜਦੋਂ ਤੰਦਰੁਸਤੀ ਬਖਸ਼ੀ ਗਈ, ਉਸ ਸਮੇਂ ਫਿਰ ਇਸ ਸਥਾਨ ਤੇ ਬੀਐਸਐਫ ਵੱਲੋਂ ਇੱਕ ਛੋਟਾ ਜਿਹਾ ਕੋਠਾ ਪਾ ਕਰਕੇ ਭਾਵ ਇੱਥੇ ਉਹਨਾਂ ਨੇ ਸ਼ਹੀਦਾਂ ਨੂੰ ਮੰਨਣਾ ਸ਼ੁਰੂ ਕੀਤਾ। ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ, ਅਖੰਡ ਪਾਠ ਸਾਹਿਬ ਹੋਣਾ ਸ਼ੁਰੂ ਹੋਏ। ਇਹ ਸਥਾਨ ਧੰਨ ਧੰਨ ਬਾਬਾ ਤਾਰਾ ਸਿੰਘ ਜੀ ਸ਼ਹੀਦ ਤੇ ਉਹਨਾਂ ਦੇ ਨਾਲ ਹੋਰ ਜਿਹੜੇ ਸਿੰਘ ਸ਼ਹੀਦ ਹੋਏ ਨੇ, ਉਹਨਾਂ ਦੇ ਯਾਦ ਦੇ ਵਿੱਚ ਇਹ ਸਥਾਨ ਬਣਿਆ ਹੋਇਆ ਸ਼ਹੀਦੀ ਸਥਾਨ ਹੈ। ਪਤਾ
ਇੱਥੇ ਦਿੱਕਤ ਕੋਈ ਨਹੀਂ ਆਉਂਦੀ। ਇੱਥੇ ਕੋਈ ਬੀਐਸਐਫ ਵਾਲਾ ਆਣ ਕੇ ਇੱਕ ਆਦਮੀ ਰਵੇ, ਦੋ ਰਵੇ, ਮੇਲੇ ਤੇ 100 ਆਦਮੀ ਹੋ ਜੇ, ਰਾਤ ਨੂੰ 50 ਹੋ ਜਾਣ, ਕੋਈ ਨਹੀਂ ਰੋਕਦਾ ਜੀ ਇੱਥੇ।
ਭਾਵ
ਪਰ ਭਾਵ ਕਿ ਉਹਨਾਂ ਨੂੰ ਦੱਸਣਾ ਪੈਂਦਾ ਹੈ ਕਿ ਵੀ ਇੱਥੇ ਪ੍ਰੋਗਰਾਮ ਅਟੈਂਡ ਕਰਨ ਲੱਗੇ ਹਾਂ।
ਸ਼ਹੀਦਾਂ ਦੀ ਕਿਰਪਾ ਹੈ ਪੂਰੀ।
ਰਸਤੇ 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 ਆਓ, ਰਸਤੇ ਰਸਤੇ ਜਾਓ, ਕੋਈ ਦਿੱਕਤ ਨਹੀਂ ਹੈ।
ਨਾਲ ਨਾਲ ਤੁਸੀਂ ਦੇਖ ਸਕਦੇ ਆ ਤਾਰ ਜਾ ਰਹੀ ਆ, ਜ਼ੀਰੋ ਲਾਈਨ। ਗੁਰੂ ਘਰ ਬਿਲਕੁਲ ਤਾਰ ਦੇ ਨਜ਼ਦੀਕ ਆ ਬਾਰਡਰ ਤੇ। ਨਾਲ ਦੋ ਪਿੰਡ ਲੱਗਦੇ ਆ ਪਾਕਿਸਤਾਨ ਦੇ।
ਹਾਂਜੀ, ਕੀਰਕਾ, ਝੜੋਲੀਆਂ, ਇੱਧਰ ਜਾਮਣ।
ਠੀਕ ਹੈ ਜੀ।
ਤੇ ਇੱਧਰ ਚੱਠਿਆਂ ਵਾਲਾ।
ਤੁਸੀਂ ਦਰਸ਼ਨ ਕਰ ਸਕਦੇ ਆ।
ਹਾਂ, ਕਰੋ।
ਪਾਕਿਸਤਾਨ ਦੀ ਸਾਹਮਣੇ ਚੌਂਕੀ ਦਿਖਾਈ ਦਿੰਦੀ ਆ। ਜੇ ਅਸੀਂ ਥੋੜ੍ਹਾ ਜਿਹਾ ਅੱਗੇ ਜਾਂਦੇ ਆ ਤਾਂ ਬਿਲਕੁਲ ਨਜ਼ਦੀਕ ਆ ਜਾਂਦੀ ਆ। ਇਹ ਤਾਰ ਆ ਜ਼ੀਰੋ ਲਾਈਨ, ਜਿਹੜੀ ਖੇਤਾਂ ਦੇ ਨਾਲ ਨਾਲ ਜਾ ਰਹੀ ਆ ਪਾਕਿਸਤਾਨ ਦੀ।
ਜੁਗ ਮਹਿ ਸੁਖ ਵਾਸੀ, ਸੇ ਮੁਕਤ, ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ, ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਸੇ ਧੰਨ, ਸੇ ਧੰਨ ਜਿਨ ਹਰ ਧਿਆਇਆ ਜੀ।
ਇਹ ਬਾਹਰਲੇ ਮੁਲਕਾਂ 'ਚ
ਜਨ ਨਾਨਕ ਤਿਨ ਬਲ ਜਾਸੀ। ਤੇਰੀ ਭਗਤ, ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ। ਤੇਰੇ ਭਗਤ, ਤੇਰੇ ਭਗਤ ਸਲਾਹਨ ਤੁਧ ਜੀ, ਹਰਿ ਅਨਕ ਅਨੇਕ ਅਨੰਤਾ। ਤੇਰੀ ਅਨਕ, ਤੇਰੀ ਅਨਕ ਕਰੇ ਹਰ ਪੂਜਾ ਜੀ।
ਇੱਥੇ ਪਹਿਲਾਂ ਇਸ ਜਗ੍ਹਾ ਦੇ ਉੱਤੇ ਟਾਹਲੀ ਸੀ। ਇਹ ਟਾਹਲੀ ਬਹੁਤ ਤਗੜੀ ਸੀ ਤੇ ਇਹਦਾ ਇੱਕ ਡਾਹਣ BSF ਲੱਗੀ ਵੱਢਣ ਆ ਗੌਰਮੈਂਟ ਵਾਲੀ। ਉਹ ਫਿਰ ਬਾਬੇ ਡਾਹਣ ਵੱਢਦਿਆਂ ਵੱਢਦਿਆਂ ਉੱਤੋਂ ਸਿਪਾਹੀ ਨੂੰ ਸੁੱਟਿਆ। ਫਿਰ ਉਹ ਮਗਰਲੀ ਚੌਂਕੀ ਪੋਸਟ 'ਚ ਲੈ ਗਏ। ਉਹ ਫਿਰ 22 ਦਿਨ ਉਹ ਇਸ ਤਰ੍ਹਾਂ ਰਿਹਾ ਵੀ ਤੰਗ ਬੜਾ ਜ਼ਿਆਦਾ। 22 ਦਿਨਾਂ ਫਿਰ ਬਾਬਾ ਬੋਲਿਆ ਉਹਨੇ, ਜਿੰਨਾ ਚਿਰ ਤੱਕ ਮੇਰਾ ਉੱਥੇ ਗੁਰਦੁਆਰਾ ਨਾ ਬਣਾਓਗੇ, ਮੈਂ ਨਹੀਂ ਤੁਹਾਨੂੰ ਛੱਡਣਾ। ਇਹ ਗੁਰਦੁਆਰਾ BSF ਨੇ ਬਣਾਇਆ ਹੈ ਤੇ ਗੁਰਦੁਆਰਾ BSF ਤੋਂ ਇਹ ਤਿਆਰ ਹੋਇਆ। ਇਹ ਹੋਇਆ ਕਿਤੇ।
ਗੁਰੂ ਘਰ ਕਿਸੇ ਨੇ ਪਹੁੰਚਣਾ ਹੋਵੇ, ਥੋੜ੍ਹਾ ਜਿਹਾ ਐਡਰੈਸ ਸਮਝਾ ਦਿਓ ਚੰਗੀ ਤਰ੍ਹਾਂ ਕਿ ਆਸਾਨੀ ਨਾਲ ਆ ਜਾਵੇ ਇੱਥੇ ਕੋਈ।
ਇੱਥੇ ਸਭ ਤੋਂ ਪਹਿਲਾਂ ਇੱਥੇ ਨੇੜੇ ਇੱਕ ਕਸਬਾ ਭਿੱਖੀਵਿੰਡ ਪੈਂਦਾ ਹੈ।
ਠੀਕ ਹੈ ਜੀ।
ਭਿੱਖੀਵਿੰਡ ਤੋਂ ਆਪਾਂ ਖੇਮਕਰਨ ਰੋਡ ਤੇ ਮੇਨ ਸੜਕ ਅੰਮ੍ਰਿਤਸਰ ਤੋਂ ਆਉਂਦੀ ਹੈ, ਉੱਥੋਂ ਆਪਾਂ ਚੁੰਗ ਵਾਲਾ ਮੋੜ ਆਉਂਦਾ, ਉੱਥੇ ਗੇਟ ਬਾਬਾ ਤਾਰਾ ਸਿੰਘ ਸ਼ਹੀਦ ਦਾ ਬਣਿਆ ਹੋਇਆ। ਉਸ ਸਥਾਨ ਤੋਂ, ਭਾਵ ਉਸ ਜਗ੍ਹਾ ਤੋਂ 11 ਕਿਲੋਮੀਟਰ ਦੂਰ ਤੇ ਵਿੱਥ ਤੇ ਪਿੰਡ ਹੈ ਵਾਂ ਤਾਰਾ, ਸਿੱਧੀ ਸੜਕ ਆਉਂਦੀ ਹੈ ਤੇ ਪਿੰਡੋਂ ਅੱਗੇ ਬੋਰਡ ਲੱਗੇ ਹੋਏ ਨੇ। ਪਿੰਡ ਤੋਂ ਅੱਗੋਂ ਫਿਰ ਜਦੋਂ ਤੁਸੀਂ ਬਾਰਡਰ ਨੂੰ ਆਓਗੇ, 3 ਕਿਲੋਮੀਟਰ ਦੀ ਵਾਟ ਪਵੇਗੀ, ਇਸ ਸਥਾਨ ਤੇ ਤੁਸੀਂ ਪਹੁੰਚ ਜਾਓਗੇ। ਇਹ ਗੁਰਦੁਆਰਾ ਟਾਹਲੀ ਸਾਹਿਬ ਬਾਬਾ ਤਾਰਾ ਸਿੰਘ ਸ਼ਹੀਦ ਦੇ ਨਾਂ ਤੇ ਜੋ ਗੁਰਦੁਆਰਾ ਸਾਹਿਬ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਬਣਿਆ ਹੋਇਆ ਹੈ। ਸੋ ਇਹ ਗੁਰਦੁਆਰਾ, ਗੁਰਦੁਆਰਾ ਟਾਹਲੀ ਸਾਹਿਬ ਹੈ। ਸੋ ਆਪ ਸੰਗਤਾਂ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਅਸੀਂ video ਦੀ ਸਮਾਪਤੀ ਕਰਦੇ ਹਾਂ ਕਿਉਂਕਿ ਟਾਈਮ ਕਾਫੀ ਹੋ ਗਿਆ ਆ ਤੇ ਅਸੀਂ ਵਾਪਸੀ ਕਰਨੀ ਆ, ਅੰਮ੍ਰਿਤਸਰ ਰੁਕਣਾ ਆ ਜਾ ਕੇ। ਤੇ ਸਾਰੇ ਭਰਾ ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ video ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰਿਓ ਤਾਂ ਕਿ ਜਿਨ੍ਹਾਂ ਨੂੰ ਇਸ ਗੁਰੂ ਘਰ ਬਾਰੇ ਨਹੀਂ ਪਤਾ, ਉਹਨਾਂ ਨੂੰ ਪਤਾ ਲੱਗ ਸਕੇ। ਬਿਲਕੁਲ ਪਾਕਿਸਤਾਨ ਦੇ ਬਾਰਡਰ ਦੇ ਨਾਲ ਗੁਰੂ ਘਰ ਆ।